ਉਹ ਮੋਦੀ ਨਾ ਜਿੱਤੇ, ਬਾਕੀ ਜਿਹੜਾ ਮਰਜ਼ੀ ਜਿੱਤੇ।
ਅਕਾਲੀਆਂ ਨੂੰ ਕਿਉਂ ਛ-
ਅਕਾਲੀ ਪੱਕੇ ਸੀ ਨਾ ਸਾਡੇ ਜੱਟਾਂ ਦੇ, ਅਕਾਲੀ ਪੱਕੇ ਸੀ ਨਾ ਪਹਿਲਾਂ। ਅਕਾਲੀ ਦਾ ਕੁੱਤੇ ਉਹ ਚਿੱਟਾ ਚਲਾਤਾ ਸਾਡੇ ਸਾਡੇ ਡੋਡੇ ਬੰਦ ਕਰਤੇ।
ਉਹਨਾਂ ਨੂੰ ਕੱਚਾ ਕਿਉਂ ਕੀਤਾ?
ਕਿੱਥੋਂ ਖਾਈਏ ਡੋਡੇ ਕਰਦੇ ਨੌ ਨੌ ਹਜ਼ਾਰ ਨੂੰ ਜੀ, ਕਿੱਥੋਂ ਖਾ ਲਈਏ ਦੱਸੋ ਤੁਸੀਂ? ਡੋਡੇ ਦਾ ਕਰਦੇ ਅੱਠ ਹਜ਼ਾਰ ਨੂੰ ਕਿਲੋ, ਕਿੱਥੇ ਹਜ਼ਾਰ ਨੂੰ ਕਿਲੋ ਹੀ।
ਵਾਲਿਆਂ ਨੇ ਫਿਰ ਸਸਤਾ ਕੀਤਾ?
ਉਹ ਵੋਟਾਂ ਤੋਂ ਬਾਅਦ ਸਭ ਕੁਝ ਸਸਤਾ ਕਰੂਗਾ। ਜਿਹੜਾ ਬੁੜੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਨਾ, ਉਹ ਹੁਣ ਦਸ ਦਸ ਹਜ਼ਾਰ ਰੁਪਇਆ ਦੇ ਦੇਣਗੇ।
ਉਹ ਕਹਿੰਦੇ ਤੁਹਾਨੂੰ ਆਟਾ ਮਿਲਿਆ?
ਤੇ ਜੱਟਾਂ ਦੇ ਉੱਤੇ ਸਾਡੇ ਹੈਗੀ ਕਣਕ ਨੂੰ ਖਾਂਦੇ।
ਆਟਾ ਲੈਣਾ ਇਹਨਾਂ ਨੇ।
ਤਾਂ ਉਹੀ ਬਸ ਡੋਡੇ।
ਡੋਡੇ ਲੈਣੇ। ਡੋਡੇ ਸਸਤੇ ਕਰੋ ਇਹਨਾਂ ਦੇ ਬਸ ਹੋਰ ਕੋਈ ਗੱਲ ਨਹੀਂ।
ਆਟਾ ਉਟਾ। ਤੁਹਾਨੂੰ ਕੀ ਲੱਗਦਾ ਕੌਣ ਜਿੱਤੂ?
ਆਮ ਆਦਮੀ ਪਾਰਟੀ ਆ ਸਕਦੀ।
ਆਮ ਆਦਮੀ ਪਾਰਟੀ ਆ ਸਕਦੀ ਹੈ।
ਤੇ ਰੂਲ ਵੀ ਬਣਾਇਆ, ਵਧੀਆ ਕੀਤਾ ਕੰਮ।
ਭਾਈ ਸਾਹਿਬ ਕਾਂਗਰਸ ਨੂੰ ਕਰਦੇ ਆ, ਕੋਈ ਅਕਾਲੀ ਦਲ ਨੂੰ ਕਰਦਾ, ਮੈਂ ਬੀਐਸਪੀ ਨੂੰ ਕਰਦਾ। ਉਹਨਾਂ ਦੀ ਹੁਣ ਇਹ ਗ੍ਰਾਂ ਦੇ ਵਿੱਚ ਅੱਜ ਤੱਕ ਬਾਥਰੂਮ ਨਹੀਂ ਬਣ ਸਕਿਆ। ਲੇਡੀਜ਼ ਜਦੋਂ ਸਾਡੇ ਆਣ ਕੇ ਗੱਡੀਆਂ ਦੇ ਉਹਲੇ ਬੈਠ ਕੇ ਬਾਥਰੂਮ ਕਰਦੇ ਤਾਂ ਅਸੀਂ ਮੂੰਹ ਘੁਮਾਉਂਦੇ ਆ ਪਰੇ ਕਰ।
ਦੁਆਬੇ ਦਾ ਡਰਾਈਵਰ ਮਹਿਕਮਾ ਅਸੀਂ ਖੜਾ ਕਰ ਲਿਆ ਹੈ ਜਾਣਨ ਦੇ ਲਈ ਆਖਿਰਕਾਰ ਕੀ ਕਹਿੰਦਾ ਹੈ ਦੁਆਬੇ ਦਾ ਡਰਾਈਵਰ ਮਹਿਕਮਾ। ਕੀ ਲੱਗਦਾ ਹੈ ਕਿ ਇਸ ਵਾਰ ਕੌਣ ਜਿਹੜਾ ਹੈ ਦੁਆਬੇ ਤੋਂ ਜਿੱਤ ਜੂਗਾ?
ਕੱਲੇ ਦੁਆਬੇ 'ਚ?
ਹਾਂ, ਕਿਤੋਂ ਵੀ ਦੱਸ ਦੋ, ਕਿਹੜੀ ਪਾਰਟੀ ਲੱਗਦੀ ਆ?
ਉਹ ਮੋਦੀ ਨਾ ਜਿੱਤੇ, ਬਾਕੀ ਜਿਹੜਾ ਮਰਜ਼ੀ ਜਿੱਤ ਜੇ।
ਇੰਨੇ ਅੱਕੇ ਹੋ ਮੋਦੀ ਕਿਉਂ?
ਸਾਨੂੰ ਬਹੁਤ ਦੁਖੀ ਕੀਤਾ। ਕਦੇ ਕਹਿੰਦਾ ਦਸ ਸਾਲ ਪੁਰਾਣੀ ਗੱਡੀ ਦਿੱਲੀ ਨਹੀਂ ਆਉਣੀ ਚਾਹੀਦੀ, ਕਦੇ ਪੰਦਰਾਂ ਸਾਲ ਕਹਿੰਦਾ ਪੁਰਾਣੀ ਨਹੀਂ ਆਉਣੀ ਚਾਹੀਦੀ। ਪਤਾ ਨਹੀਂ ਕਿੱਦਾਂ ਟੈਕਸੀ ਵਾਲੇ ਤਾਂ ਰੋਲ ਕੇ ਰੱਖ ਦਿੱਤਾ ਉਹਨੇ।
ਹਾਂ, ਇਸ ਕਰਕੇ ਉਹ ਤੋਂ ਨਾਰਾਜ਼ਗੀ ਆ?
ਇਸ ਕਰਕੇ ਬੰਦਾ ਜੀ ਹੋਰ ਕੋਈ ਕੰਮ ਸਿੱਧਾ ਨਹੀਂ, ਕਿ ਅਡਾਨੀਆਂ ਦੇ ਕਰ- ਕਰੀ ਜਾਂਦਾ ਗੱਲ ਹੀ ਤੇ ਦੁਨੀਆ ਦੀ ਤਾਂ ਕਰਦਾ ਹੀ ਨਹੀਂ।
ਇੰਨੇ ਨਾਰਾਜ਼ ਨੇ। ਤੁਹਾਨੂੰ ਕੀ ਲੱਗਦਾ ਕੌਣ ਜਿੱਤੂ?
ਸਾਡੇ ਵੱਲੋਂ ਤਾਂ ਜੀ ਆਮ ਆਦਮੀ ਪਾਰਟੀ ਆ ਸਕਦੀ।
ਆਮ ਆਦਮੀ ਪਾਰਟੀ ਆ ਸਕਦੀ ਹੈ।
ਤੇ ਰੂਲ ਵੀ ਬਣਾਇਆ, ਵਧੀਆ ਕੀਤਾ ਕੰਮ।
ਦੋ ਸਾਲ ਜਿਹੜਾ ਉਹਨਾਂ ਨੇ ਕੰਮ ਕੀਤਾ, ਉਹ ਤੋਂ ਲੱਗਦਾ ਕਿ ਵਧੀਆ ਕੀਤਾ ਹੈ।
ਹਾਂਜੀ, ਵਧੀਆ ਕੀਤਾ। ਵਧੀਆ ਕੀਤਾ।
ਤੁਸੀਂ ਵੀ ਆਮ ਆਦਮੀ ਪਾਰਟੀ ਦੇ ਫੈਨ ਹੋ?
ਹਾਂਜੀ ਹਾਂਜੀ ਆਮ ਆਦਮੀ ਪਾਰਟੀ ਨੇ ਦੋ ਸਾਲ ਹੋ ਗਏ ਵਧੀਆ ਕੰਮ ਕੀਤਾ। ਅੱਗੇ ਵੀ ਜੇ ਉਹਨਾਂ ਨੂੰ ਬਣਾਉਣਾ ਤਾਂ ਵਧੀਆ ਹੀ ਕਰੂਗੇ। ਉਹ ਜੋ ਕਿਹਾ ਉਹਨੇ ਕੀਤਾ।
ਤੁਹਾਨੂੰ ਕੀ ਲੱਗਦਾ ਕੌਣ ਜਿੱਤੂ?
ਦੇਖੋ ਹੁਣ ਆਪੋ ਆਪਣੀਆਂ ਸਾਰਿਆਂ ਨੂੰ ਹੈਗਾ ਜਿਹੜਾ ਜਿ- ਜਿੱਦਾਂ ਅਸੀਂ ਜਿਹੜੀ ਪਾਰਟੀ ਨਾਲ, ਅਸੀਂ ਤਾਂ ਕਹਿੰਦੇ ਵੀ ਸਾਡੀ ਪਾਰਟੀ ਜਿੱਤੇ। ਸਾਰੋ ਆਪੋ ਆਪਣੀਆਂ ਪਾਰਟੀਆਂ ਨੂੰ ਜੇਤੂ ਕਹਿੰਦੇ ਆ।
ਅੱਛਾ, ਸਾਰੀਆਂ ਪਾਰਟੀਆਂ ਤੁਸੀਂ ਵੇਖ ਲਈਆਂ ਨੇ ਹਨਾ, ਹਰ ਕੋਈ ਪੰਜਾਬ 'ਚ ਵੀ ਆਇਆ, ਦੇਸ਼ 'ਚ ਵੀ ਆਇਆ। ਡਰਾਈਵਰ ਮਹਿਕਮੇ ਲਈ ਉਹਨਾਂ ਨੇ ਕੰਮ ਕੀਤੇ ਨੇ?
ਕਿਸੇ ਨੇ ਨਹੀਂ ਕੀਤਾ ਹੈਗਾ।
ਡਰਾਈਵਰ ਦਾ ਰੋਲ ਕੇ ਰੋਲ ਕੇ ਰੱਖਦੇ ਡਰਾਈਵਰ ਦਾ। ਡਰਾਈਵਰ ਲਈ ਨਹੀਂ ਕਿਸੇ ਨੇ ਸੋਚਿਆ ਹੈਗਾ।
ਹੁਣ ਪੁਰਾਣੀਆਂ ਗੱਡੀਆਂ ਕਿੱਦਾਂ ਵੇਚ ਦਈਏ ਹੁਣ? ਸਾ- ਉਹਨਾਂ ਦੇ ਪਹਿਲਾਂ ਲੋਨ ਲਾਏ ਆ, ਹੁਣ ਨਵੀਆਂ ਕਿੱਥੋਂ ਲੈ ਲਈਏ ਲੋਨ ਲੈ ਕੇ ਨਾ? ਉਹ ਪੁਰਾਣੀਆਂ ਹੁਣ ਚੱਲਣ ਨਹੀਂ ਦਿੰਦੇ। ਉਹ ਕਹਿੰਦੇ ਨਾ ਦਿੱਲੀ ਜਾ ਸਕਦੀ ਕਿਤੇ, ਪੰਜਾਬ ਪੰਜਾਬ 'ਚ ਹੀ ਰਹਿ ਸਕਦੇ, ਤਾਂ ਐ ਰੁਲੇ ਪਏ ਆ। ਤੁਸੀਂ ਆਪ ਦੱਸੋ ਨਵੀਂ ਗੱਡੀ।
ਮੈਮ, ਦਸ ਸਾਲ ਪੁਰਾਣੀ ਗੱਡੀ ਦੀ ਦਿੱਲੀ 'ਚ ਐਂਟਰੀ ਨਹੀਂ ਹੈਗੀ। ਹੁਣ ਜਿਨ੍ਹਾਂ ਬੰਦਿਆਂ ਨੇ ਗੱਡੀਆਂ ਲਈਆਂ ਆ, ਉਹ ਇੱਕ ਯਕਦਮ ਤਾਂ ਵੇਚ ਕੇ ਨਵੀਂ ਲੈ ਨਹੀਂ ਸਕਦੇ ਹਨਾ। ਇਸ ਕਰਕੇ ਡਰਾਈਵਰ ਮਹਿਕਮੇ ਨੂੰ ਬਹੁਤ ਇਸ ਚੀਜ਼ ਦਾ ਘਾਟਾ ਆ। ਸਰਕਾਰ ਜਿਹੜੀ ਮਰਜ਼ੀ ਆਵੇ, ਪਰ ਉਹ ਡਰਾਈਵਰ ਮਹਿਕਮੇ ਲਈ ਕੁਛ
ਆ ਰੂਲ ਇਹ ਵੀ ਬਣਾਤਾ ਸੀ ਵੀ ਐਕਸੀਡੈਂਟ ਹੋ ਗਿਆ ਤਾਂ ਜੇਲ੍ਹ 'ਚ ਵੀ ਜਾਣਾ ਪਊ, ਪੈਸੇ ਵੀ ਦੇਣੇ ਪਊ।
ਉਹੀ ਹੈ ਤਾਂ ਫਿਰ ਦੋਨੋਂ ਪਾਸੇ ਮੈਂ ਡਰਾਈਵਰ ਹੀ ਭੁਗਤੇ, ਜਿੱਧਰ ਵੀ ਭੁਗਤੇ। ਜੇ ਬੰਦਾ ਕੋਈ ਮਰ ਜਾਵੇ ਤਾਂ ਵੀ ਡਰਾਈਵਰ ਭੁਗਤੇ, ਨਾ ਉਹ ਭੱਜ ਸਕਦਾ। ਜੇ ਨਹੀਂ ਭ- ਜੇ ਭੱਜਦਾ ਤਾਂ ਤਾਂ ਵੀ ਮ- ਫਸਦਾ, ਜੇ ਨਹੀਂ ਭੱਜਦਾ ਤਾਂ ਵੀ ਫਸਦਾ ਆ।
ਅੱਛਾ, ਜਦੋਂ ਵੋਟਾਂ ਲੈਣ ਆਉਂਦੇ ਨੇ, ਵਪਾਰੀਆਂ ਨੂੰ ਵੀ ਬੜਾ ਖਾਸ ਰੱਖਦੇ ਨੇ ਮੋਰੇ, ਪਿੰਡਾਂ ਵਾਲਿਆਂ ਨੂੰ ਵੀ ਬੜਾ ਖਾਸ ਰੱਖਦੇ ਨੇ, ਹਰ ਮਹਿਕਮੇ ਨੂੰ ਰੱਖਦੇ ਨੇ, ਕਿ ਅ, ਜਿਹੜੇ ਡਰਾਈਵਰ ਮਹਿਕਮਾ ਇਹਨਾਂ ਨੂੰ ਅਹਿਮੀਅਤ ਮਿਲਦੀ ਆ?
ਨਹੀਂ, ਕਿਸੇ ਵੀ ਪਾਰਟੀ ਨੇ ਕਦੇ ਵੀ ਅਹਿਮੀਅਤ ਨਹੀਂ ਦਿੱਤੀ ਡਰਾਈਵਰਾਂ ਨੂੰ।
ਹੂੰ
ਬਸ ਇਹ ਤਾਂ ਧੱਕੇ ਖਾਣ ਜੋਗੇ ਹੀ ਆ ਸੜਕਾਂ ਤੇ, ਹੋਰ ਕੁਝ ਨਹੀਂ।
ਸੱਤ ਅੱਠ ਹਜ਼ਾਰ ਤਨਖਾਹ ਤੇ ਕਿੱਥੇ ਗੱਡੀਆਂ ਚਲਾ ਲਈਏ ਤੁਸੀਂ ਆਪ ਦੱਸੋ? ਅੱਠ ਹਜ਼ਾਰ ਤੋਂ ਵੱਧ ਤਨਖਾਹ ਨਹੀਂ ਹੈਗੀ, ਠੀਕ ਹੈ ਜੀ। ਸਾਡੇ ਲਈ ਤਾਂ ਕੁਛ ਨਹੀਂ ਕੀਤਾ। ਡਰਾਈਵਰ ਉਦਾਂ ਮਾੜਾ ਆ, ਠੀਕ ਹੈ ਜੀ, ਕਿਉਂਕਿ ਤਨਖਾਹ ਥੋੜੀ ਆ, ਤਨਖਾਹ ਵੀ ਹੈ ਨਹੀਂ ਜ਼ਿਆਦੀ ਨਾ, ਕਿਤੇ ਜਾ ਵੀ ਨਹੀਂ ਸਕਦੇ ਨਾ। ਤੇ ਜਿਹੜੇ ਉੱਦਾਂ ਗੱਡੀਆਂ ਵਾਲੇ ਆ ਵਿਚਾਰੇ, ਉਹ ਉੱਦਾਂ ਉਹਨਾਂ ਕੋਲ ਪੁਰਾਣੀਆਂ ਗੱਡੀਆਂ ਨੇ ਨਾ, ਉਹ ਬਾਹਰ ਨਹੀਂ ਜਾ ਸਕਦੇ।
ਦੇਖਿਆ, ਮੈਂ ਇੱਥੋਂ ਲੰਘਦੀ ਵੀ ਹੁੰਨੀ, ਡਰਾਈਵਰ ਬੈਠੇ ਹੁੰਦੇ ਆ, ਕੰਮ ਲੱਗਦਾ ਕਿ ਹੈ ਨਹੀਂ?
ਨਹੀਂ ਨਹੀਂ, ਕੰਮ ਹੈ ਨਹੀਂ।
ਵਿਹਲੇ ਬੈਠ ਰਹੇ, ਇੱਕ ਮਹੀਨੇ ਤੋਂ ਵਿਹਲੇ ਬੈਠੇ ਆ ਸਾਰੇ।
ਇੱਕ ਮਹੀਨਾ ਪੂਰਾ, ਇੱਕ ਮਹੀਨਾ ਪੂਰਾ ਹੋ ਗਿਆ ਸਾਨੂੰ ਵਿਹਲੇ ਬੈਠੇ।
ਪਰ ਵੋਟਾਂ ਦੇਣ ਜਾਣੀਆਂ ਪੈਣੀਆਂ ਹਨਾ, ਕੀ ਲੱਗਦਾ ਕਿਹੜੀ ਪਾਰਟੀ ਜਿੱਤ ਜੂ?
ਮੈਨੂੰ ਤਾਂ ਆਮ ਆਦਮੀ ਪਾਰਟੀ ਤੋਂ ਲੱਗਦਾ ਹੈ।
ਆਮ ਆਦਮੀ ਪਾਰਟੀ, ਸਾਰੇ ਆਮ ਆਦਮੀ ਦੇ।
ਹਾਂ, ਕਿਉਂਕਿ ਪਹਿਲਾਂ ਅਸੀਂ ਨਹੀਂ, ਪਹਿਲਾਂ ਅਸੀਂ ਅਕਾਲੀ ਸੀ, ਹੁਣ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ ਪਹਿਲਾਂ।
ਅਕਾਲੀਆਂ ਨੂੰ ਕਿਉਂ ਛੱਡਿਆ?
ਅਕਾਲੀ ਪੱਕੇ ਸੀ ਨਾ, ਸਾਡੇ ਜੱਟਾਂ ਦੇ ਅਕਾਲੀ ਪੱਕੇ ਸੀ ਨਾ ਪਹਿਲਾਂ। ਅਕਾਲੀ ਦਾ ਕੀਤਾ ਕੱਖ ਉਹ ਚਿੱਟਾ ਚਲਾਤਾ, ਸਾਡੇ ਸਾਡੇ ਡੋਡੇ ਬੰਦ ਕਰਤੇ।
ਉਹਨਾਂ ਨੂੰ ਕੱਚਾ ਕਿਉਂ ਕੀਤਾ?
ਕਿੱਥੋਂ ਖਾਈਏ? ਡੋਡੇ ਕਰਤੇ ਨੌ ਨੌ ਹਜ਼ਾਰ ਨੂੰ ਜੀ, ਕਿੱਥੋਂ ਖਾ ਲਈਏ ਦੱਸੋ ਤੁਸੀਂ? ਚਿੱਟਾ ਬੰਦ ਕਰਤਾ, ਚਿੱਟਾ ਚਲਾਤਾ, ਇਸ ਕਰਕੇ ਛੱਡਿਆ ਉਹਨਾਂ ਨੂੰ ਅਕਾਲੀਆਂ ਨੂੰ।
ਡੋਡੇ ਮਹਿੰਗੇ ਕਰਤੇ ਸੀ।
ਡੋਡੇ ਦਾ ਕਰਦੇ ਅੱਠ ਹਜ਼ਾਰ ਨੂੰ ਕਿਲੋ, ਕਿੱਥੇ ਹਜ਼ਾਰ ਨੂੰ ਕਿਲੋ ਹੀ। ਹਾਂ, ਗੋਲੀਆਂ ਗੋਲੀਆਂ ਲਾਤੀਆਂ ਸਾਲੇ ਨੇ, ਕਹਿੰਦਾ ਜੀਭ ਥੱਲੇ ਰੱਖ ਕੇ ਗੋਲੀਆਂ ਖਾਓ। ਲਓ ਜੀ, ਤੁਸੀਂ ਆਪ ਦੱਸੋ ਹੈ, ਗੋਲੀਆਂ ਗੋਲੀਆਂ ਨਾਲ ਉੱਦਾਂ ਲੀਵਰ ਖਰਾਬ ਹੋ।
ਆਪ ਵਾਲਿਆਂ ਨੇ ਫਿਰ ਸਸਤਾ ਕੀਤਾ ਕਿ ਨਹੀਂ?
ਆਮ ਆਦਮੀ ਪਾਰਟੀ ਨੇ ਵੀ ਕੁਝ ਕੀਤਾ ਨਹੀਂ, ਹਾਲੇ ਨਹੀਂ ਕੀਤਾ। ਉਹ ਕਹਿੰਦਾ ਉਮੀਦ ਹੈਗੀਗਾ, ਕਿਉਂਕਿ ਉਹਨਾਂ ਆਏ ਨੂੰ ਥੋੜਾ ਚਿਰ ਹੋਇਆ।
ਉਮੀਦ ਹੈਗੀ ਆ। ਕਿਵੇਂ ਤਾਂ ਹੁਣ ਦੱਸ ਕੇ ਸੇ ਡਰਾਈਵਰ ਕੀ ਕਿਹਾ?
ਉਹ ਵੋਟਾਂ ਤੋਂ ਬਾਅਦ ਸਭ ਕੁਝ ਸਸਤਾ ਕਰੂਗਾ। ਜਿਹੜਾ ਬੁੜੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦਿੱਤਾ ਨਾ, ਉਹ ਹੁਣ ਦਸ ਦਸ ਹਜ਼ਾਰ ਰੁਪਇਆ ਦੇਣਾ ਉਹਨੇ।
ਇਹ ਤੁਸੀਂ ਟੌਂਟ ਮਾਰਿਆ ਜਾਂ ਸੱਚੀ ਕਿਹਾ?
ਨਹੀਂ, ਸੱਚੀ ਕਹਿ ਰਿਹਾ ਮੈਂ, ਹਾਂ।
ਉਹ ਦੱਸ ਕੇ ਗਏ ਨੇ ਵੀ ਹਜ਼ਾਰ ਰੁਪਏ ਜਿਹੜੇ ਦਿੱਤੇ ਆ ਉਹ।
ਪਹਿਲੇ ਜਦੋਂ ਵੋਟਾਂ ਪਾਈਆਂ ਸੀ, ਸਾਰੀਆਂ ਬੁੜੀਆਂ ਨੂੰ ਇਹ ਕਿਹਾ ਵੀ ਹਜ਼ਾਰ ਰੁਪਇਆ ਦੇਵਾਂਗੇ। ਹੁਣ ਉਹਨਾਂ ਨੇ ਪੰਜ ਪੰਜ ਹਜ਼ਾਰ ਰੁਪਇਆ ਦੇ ਕੇ ਸਾਰੇ ਪਿਛਲਾ ਘਾਟਾ ਪੁੱਟਾ ਪੂਰਾ ਕਰਨਾ।
ਦੱਸ ਕੇ ਗਏ ਤੁਹਾਨੂੰ?
ਆ ਹੁਣੇ ਆਏ ਸੀ, ਸੁਪਨੇ 'ਚ ਆਏ ਸੀ ਰਾਤੀ ਤੇ।
ਇਹ ਤੁਸੀਂ ਬਾਹਲੇ ਤੱਤੇ ਕਿਉਂ ਲੱਗਦੇ ਹੋ ਸਾਰੇ?
ਤੱਤੇ ਇਦਾਂ ਨਾ, ਜਿਹੜਾ ਕੰਮ ਸਹੀ ਕਰੋ ਸਹੀ ਆ। ਜੇ ਹੁਣ ਗਰੀਬੀ ਕੋਈ ਕਣਕ ਸਸਤੀ ਕਰਤੀ, ਉਹ ਜੇ ਪੰਜ ਕਿਲੋ ਆਟਾ ਦੇ ਤਾਂ ਇੱਕ ਬੰਦਾ ਖਾ ਲੂ ਪੰਜ ਕਿਲੋ ਆਟਾ? ਜੇ ਇਹ ਸਾਰਾ ਕੁਝ ਕਾਂਗਰਸ ਕਰਕੇ ਗਈ, ਉਹ ਇਹ ਕਹਿੰਦੇ ਅਸੀਂ ਕੀਤਾ, ਕੀਤਾ ਤਾਂ ਕਾਂਗਰਸ ਨੇ।
ਆ ਤੇ ਆਮ ਆਦਮੀ ਪਾਰਟੀ ਦੇ ਫੈਨ ਲੱਗਦੇ, ਇਹਨਾਂ ਦੇ ਚਿਹਰੇ ਦੇਖੋ।
ਆਮ ਪਾਰਟੀ ਨੇ ਕੁਝ ਨਹੀਂ ਕੀਤਾ।
ਹਾਂ।
ਇਹਨੂੰ ਪੁੱਛੋ ਕਿ ਇਹਨੇ ਦਿੱਤਾ ਸੀ ਆਟਾ? ਇਹਨੂੰ ਦਿੱਤਾ?
ਆਪੋ ਕਹਿੰਦੇ ਤੁਹਾਨੂੰ ਆਟਾ ਮਿਲਿਆ?
ਜ- ਜੱਟਾਂ ਦੇ ਉੱਤੇ ਸਾਡੇ ਹੈਗੀ ਕਣਕ ਕੁਣਕ ਹੱਲੇ।
ਉਹ ਚਿੱਟਾ ਆਟਾ ਲੈਣਾ ਇਹਨਾਂ ਨੇ।
ਚਿੱਟਾ ਉਹੀ ਬਸ ਡੋਡੇ
ਹਾਂ, ਡੋਡੇ ਲੈਣਾ, ਡੋਡੇ ਸਸਤੇ ਕਰੋ ਇਹਨਾਂ ਲਈ, ਬਸ ਹੋਰ ਕੋਈ ਗੱਲ ਨਹੀਂ।
ਆਟਾ ਉਟਾ ਨਹੀਂ।
ਸਾਡੇ ਟੈਕਸੀ ਡਰਾਈਵਰ ਅਸੀਂ ਇਸ ਗੱਲੋਂ ਔਖੇ ਹੋਏ ਪਏ ਹਾਂ, ਠੀਕ ਹੈ। ਡੋਡੇ ਹਜ਼ਾਰ ਨੂੰ ਕਰ ਦੇਣ, ਸਾਡੇ ਲੀਵਰ ਨਾ ਖਾਈ ਮਰਾਂ ਮਰਾਂਗੇ ਨਾ, ਸਾਡੇ ਤਾਂ ਗੋਲੀਆਂ ਨਾਲ ਲੀਵਰ ਖਰਾਬ ਹੋਈ
ਪਰ ਉਹ ਕਹਿੰਦੇ ਵੀ ਸਾਨੂੰ ਆਟਾ ਫ੍ਰੀ ਚਾਹੀਦਾ, ਤੁਸੀਂ ਕਹੀ ਜਾਂਦੇ ਡੋਡੇ।
ਆਟਾ ਵੀ ਚਲੋ ਸਾਡੇ ਘਰਾਂ 'ਚ ਵੀ ਹੈਗੀ ਆ, ਚਲੋ ਗਰੀਬ ਔਖੇ ਆ, ਕਈ ਘਰ ਇਦਾਂ ਨਹੀਂ ਹੈਗੇ, ਕਈਆਂ ਕੋਲ ਜ਼ਮੀਨ ਥੋੜੀ ਆ ਨਾ, ਇੱਕ ਨਾਲ ਦੋ ਕਨਾਲ ਕੀ ਕਰ ਲੂੰਗਾ ਨਾ ਕਰੂੰਗਾ। ਉਹ ਇਦਾਂ ਹੁਣ ਇੱਕ ਅਸੀਂ ਆਮ ਆਦਮੀ ਪਾਰਟੀ ਤਾਂ ਆ, ਉਹ ਬਣੀ ਪਹਿਲੀ ਵਾਰ ਸੀ, ਠੀਕ ਹੈ, ਟਾਈਮ ਤਾਂ ਲੱਗੂਗਾ। ਉਹ ਜਿਹੜੇ ਪੰਜਾਹ ਪੰਜਾਹ ਸਾਲ ਹੋ ਗਏ ਕਾਂਗਰਸ ਨੂੰ, ਕਿਸੇ ਨੂੰ ਵੀਹ ਵੀਹ ਸਾਲ ਹੋ ਗਏ ਰਾਜ ਕਰਕੇ ਗਏ, ਉਹਨੇ ਕੀ ਕੀਤਾ? ਕੁਝ ਵੀ ਨਹੀਂ ਕੀਤਾ। ਇਹ ਕਰੂੰਗਾ ਕਹਿੰਦਾ ਮੈਂ ਡਰਾਈਵਰ।
ਤੁਹਾਨੂੰ ਕੀ ਲੱਗਦੀ ਹੈ ਇਸ ਵਾਰ ਦੁਆਬੇ ਚ ਕੌਣ ਜਿੱਤ ਜੂਗਾ?
ਦੁਆਬੇ ਹਜੇ ਕੁਝ ਨਹੀਂ ਕਹਿ ਸਕਦੇ ਹਜੇ।
ਫਿਰ ਵੀ ਅੰਦਾਜ਼ਨ?
ਨਹੀਂ, ਇਦਾਂ ਅੰਦਾਜ਼ਾ ਨਹੀਂ ਲੱਗਦਾ। ਹੁਣ ਇਹ ਪਰਚੀ ਸੱਟ ਲਓ, ਪਤਾ ਨਹੀਂ ਕਿਹਦੀ ਨਿਕਲਣੀ ਹੈ। ਹੁਣ ਤੁਹਾਨੂੰ ਹਜ਼ਾਰ ਰੁਪਿਆ ਦੇਤਾ, ਤੁਸੀਂ ਕਹਿਣਾ ਜੀ ਕਾਂਗਰਸ ਨੂੰ ਪਾਤੀ ਵੋਟ। ਤੁਹਾਨੂੰ ਵੀਹ ਹਜ਼ਾਰ ਰੁਪਿਆ ਦੇਤਾ, ਅਸੀਂ ਅਕਾਲੀ ਨੂੰ ਪਾਤੀ ਵੋਟ।
ਵੋਟਰ ਪੈਸਿਆਂ ਤੇ ਵਿਕਦਾ।
ਹਾਂ, ਵੋਟਰ।
ਹਾਂਜੀ।
ਹਾਂਜੀ, ਇੱਕ ਚੀਜ਼ ਮੈਂ ਇਹ ਰੱਖਣੀ ਚਾਹੁੰਦਾ, ਜਿੱਦਾਂ ਆਪਾਂ ਕੋਈ ਵੀ ਹੁਣ ਪਾਰਟੀਆਂ ਆ, ਪਹਿਲਾਂ ਤਾਂ ਇਹ ਲੋਕ ਇੱਕ ਦੂਏ ਤੇ ਐਲੀਗੇਸ਼ਨ ਲਾਉਂਦੇ ਆ, ਅੱਜ ਉਸੇ ਪਾਰਟੀਆਂ ਦੇ ਵਿੱਚ ਜਾ ਕੇ ਦੁੱਧ ਧੋਤੇ ਹੋ ਜਾਂਦੇ। ਸੇਮ ਉਹੀ ਬੀਜੇਪੀ ਕਰ ਰਹੀ ਆ। ਜਿਹੜਾ ਬੰਦਾ ਹੋਰ ਪਾਰਟੀਆਂ ਦੇ ਵਿੱਚ ਉਹਨਾਂ ਦੇ ਐਲੀਗੇਸ਼ਨ ਸੀਗੇ, ਕਰੋੜਾਂ ਦਾ, ਅਰਬਾਂ ਦਾ ਉਹਨਾਂ ਨੇ ਸਕੈਮ ਕੀਤਾ ਹੋਇਆ ਸੀ, ਘਪਲੇ ਕੀਤੇ ਹੋਏ ਸੀ, ਬੀਜੇਪੀ ਜੁਆਇਨ ਕਰਦਾ, ਪਟਾ ਪਾ ਲਿਆ ਬੀਜੇਪੀ ਦਾ, ਜਿੱਦਾਂ ਕੁੱਤੇ ਦੇ ਪਟਾ ਪਾਉਂਦੇ ਹੋ ਸਾਡਾ ਘਰੇਲੂ ਹੋ ਜਾਂਦਾ, ਸੇਮ ਉਹ ਬੀਜੇਪੀ ਦਾ ਘਰੇਲੂ ਹੋ ਗਿਆ, ਉਹ ਮੁੜ ਕੇ ਉਹ ਸਹੀ ਹੋ ਗਿਆ। ਤੇ ਹੋਰ ਜਿਹੜੀ ਗੱਲ ਆ ਕਿ ਬੀਜੇਪੀ ਤੇ ਕਾਂਗਰਸ ਦੀ, ਜੋ ਆਪਾਂ ਜਲੰਧਰ ਦੀ ਗੱਲ ਕਰਦੇ ਆ, ਕਾਂਗਰਸ ਨੂੰ ਜਲੰਧਰ ਦੇ ਵਿੱਚ ਲੋਕਲ ਕੋਈ ਬੰਦਾ ਨਹੀਂ ਮਿਲਿਆ, ਠੀਕ ਹੈ ਜੀ। ਉਹਨਾਂ ਨੇ ਚੰਨੀ ਸਾਹਿਬ ਡੇਢ ਸੌ ਕਿਲੋਮੀਟਰ ਤੋਂ ਲਿਆਂਦਾ। ਚੰਨੀ ਸਾਹਿਬ ਮੁੱਖ ਮੰਤਰੀ ਹੁੰਦੇ ਹੁੰਦੇ, ਮੌਜੂਦਾ ਮੁੱਖ ਮੰਤਰੀ ਹੁੰਦੇ ਐਮਐਲਏ ਨਹੀਂ ਜਿੱਤ ਸਕੇ, ਤੇ ਇੱਥੇ ਨੌ ਐਮਐਲਏਆਂ ਦੀ ਜਿਹੜੀ ਇੱਕ ਐਮਪੀ ਦੇ ਅੰਡਰ ਨੌ ਐਮਐਲਏ ਹੁੰਦੇ, ਨੌ ਐਮਐਲਏ ਦੀ ਐਮਐਲਏ ਦੀ ਕਿੱਦਾਂ ਉਹ ਜਿੱਤਣਗੇ ਐਮਪੀ ਦਾ ਅਹੁਦਾ? ਸੈਕੰਡ, ਮੁੜ ਕੇ ਚੰਨੀ ਸਾਹਿਬ ਨੂੰ ਲੱਭਾਂਗੇ ਕਿੱਥੇ? ਕਿਉਂਕਿ ਜਿੱਦਾਂ ਗੁਰਦਾਸਪੁਰ ਦੇ ਵਿੱਚ ਵਿਨੋਦ ਖੰਨਾ ਜੀ ਨਹੀਂ ਲੱਭੇ ਸੀ, ਠੀਕ ਹੈ, ਸਨੀ ਦਿਓਲ ਨਹੀਂ ਲੱਭੇ ਸੀ, ਤਾਂ ਫਿਰ ਚੰਨੀ ਵੀ ਇਦਾਂ ਹੀ ਸਾਡੇ ਕਿਤੇ ਬੱਕਰੀਆਂ ਚੋਂਦੇ ਹੋਣਗੇ। ਸੈਕੰਡ ਗੱਲ ਇਹ ਆ, ਸੁਸ਼ੀਲ ਰਿੰਕੂ ਜੀ ਆਏ ਨੌ ਮਹੀਨੇ ਪਹਿਲਾਂ ਜਿੱਤੇ, ਜਿੱਤਣ ਤੋਂ ਬਾਅਦ ਹੁਣ ਇਹੀ ਉਹੀ ਪਾਰਟੀ ਉਹਲੇ ਪਹਿਲਾਂ ਮਾਂ ਪਾਰਟੀ ਬਣ ਗਈ, ਜਿੱਦਾਂ ਸਿੱਧੂ ਹਰ ਪਾਰਟੀ 'ਚ ਬਦਲ ਜਾਂਦਾ। ਤੇ ਮੁੜ ਕੇ ਕੀ ਹੁੰਦਾ ਹੁਣ ਇਹਨਾਂ ਨੂੰ, ਪਹਿਲਾਂ ਮਹਿੰਦਰ ਕੇਪੀ ਸਾਰੀ ਜ਼ਿੰਦਗੀ ਉਹਨੇ ਕਾਂਗਰਸ 'ਚ ਕੱਟੀ, ਹੁਣ ਇਹ ਅਕਾਲੀ ਦਲ 'ਚ ਆ ਗਏ, ਠੀਕ ਹੈ। ਇਹਨਾਂ ਨੂੰ ਸਿਰਫ ਇੱਕ ਵੋਟ ਚਾਹੀਦੀ ਆ। ਅਸੀਂ ਤਾਂ ਦੇਖੋ ਸਾਰਿਆਂ ਦੀ ਆਪਣੀ ਆਪਣੀ ਓਪੀਨੀਅਨ ਆ, ਆਪਣੀ ਆਪਣੀ ਰਾਏ ਆ, ਆਪਣੀ ਆਪਣੀ ਸਾਰਾ ਕੁਝ।
ਉਮੀਦ ਕਿੱਥੋਂ ਰੱਖੋਗੇ?
ਅਸੀਂ ਤਾਂ ਜੀ ਉਮੀਦ ਰੱਖਦੇ ਬਲਵਿੰਦਰ ਕੁਮਾਰ ਤੋਂ, ਐਡਵੋਕੇਟ ਬਲਵਿੰਦਰ ਕੁਮਾਰ ਨਾ ਵਿਕਣ ਵਾਲਾ ਇਨਸਾਨ ਆ, ਜਲੰਧਰ ਦੇ ਵਿੱਚ ਸਾਰਿਆਂ ਨੂੰ ਪਤਾ।
ਇਧਰੋਂ ਆ ਜਾਈ ਲੈ, ਕਿਉਂ ਇਦਾਂ ਕਿਉਂ ਕਿਹਾ ਦੱਸੋ?
ਵਧੀਆ ਬੰਦਾ
ਉਹ ਬਲਵਿੰਦਰ ਕੁਮਾਰ ਸਾਰੇ ਨਾ ਵਿਕਣ ਵਾਲਾ ਬੰਦਾ। ਦੇਖੋ ਸੋਚ ਤਾਂ ਸਾਰਿਆਂ ਦੀ ਅਲੱਗ-ਅਲੱਗ ਆ, ਠੀਕ ਹੈ। ਇਹ ਦੱਸ ਕੇ ਹਟੇ ਦੀ ਬੀਜੇਪੀ ਨੂੰ ਬੀਜੇਪੀ ਨੂੰ ਸਪੋਰਟ ਕਰਦੇ, ਇਹ ਭਾਈ ਸਾਹਿਬ ਕਾਂਗਰਸ ਨੂੰ ਕਰਦੇ ਆ, ਕੋਈ ਅਕਾਲੀ ਦਲ ਨੂੰ ਕਰਦਾ, ਮੈਂ ਬੀਐਸਪੀ ਨੂੰ ਕਰਦਾ। ਇੱਕ ਮੀਡੀਆ ਦੇ ਵਿੱਚ ਤੁਸੀਂ ਮੀਡੀਆ ਵਾਲੇ ਆ, ਚੌਥਾ ਸਤੰਭ ਆ ਦੀ ਭਾਰਤ ਦਾ, ਤਿੰਨ ਸਤੰਭ ਫੇਲ ਹੋ ਜਾਣ। ਅਗਰ ਤੁਸੀਂ ਮੀਡੀਆ ਨਿਦਰੇ ਚੱਲੋ, ਸਾਰਿਆਂ ਦੀ ਗੱਲ ਰੱਖੋ, ਸਾਰਿਆਂ ਦੀ ਗੱਲ ਸੁਣੋ, ਤਾਂ ਚੌਥਾ ਸਤੰਭ ਮੀਡੀਆ ਹੀ ਆ।
ਉਹਨਾਂ ਦਾ ਕੀ ਖਾਸ ਲੱਗਦਾ, ਕੀ ਉਹ ਪੰਜਾਬ ਦੇ ਲਈ ਕਰ ਸਕਦੇ ਨੇ ਜੋ ਬਾਕੀ ਨਹੀਂ ਕਰ ਸਕਦੇ?
ਜੋ ਬਾਕੀ ਨਹੀਂ ਕਰ ਸਕਦੇ ਉਹ ਤਾਂ ਆਪਾਂ ਦੇਖਦੇ ਹੀ ਆ। ਮੇਰੀ ਉਮਰ ਪੰਜਾਹ ਸਾਲ ਹੋ ਗਈ ਆ, ਪੰਜਾਹ ਸਾਲਾਂ 'ਚ ਅਸੀਂ ਦੇਖਿਆ ਕਿ ਸਾਰੀ ਜ਼ਿੰਦਗੀ ਕਾਂਗਰਸ ਨੇ ਜਦ ਰਾਜ ਕੀਤਾ ਜਾਂ ਅਕਾਲੀ ਦਲ ਨੇ ਰਾਜ ਕੀਤਾ, ਠੀਕ ਹੈ ਜੀ। ਅੱਜ ਤੱਕ ਗੁਰਾਇਆਂ ਦੀ ਆਪਾਂ ਗੱਲ ਕਰਦੇ ਆ, ਗੁਰਾਇਆਂ 'ਚ ਖੜੇ ਆ, ਤੁਸੀਂ ਪ੍ਰੈਸ ਰਿਪੋਰਟਰ ਆ, ਗੁਰਾਇਆਂ ਦੇ ਲੋਕਲ ਆ। ਗੁਰਾਇਆਂ ਦੇ ਵਿੱਚ ਜਿੰਨੀ ਕਾਂਗਰਸ ਦੀ ਹੁਣ ਤੱਕ ਹੋਂਦ ਰਹੀ ਆ, ਸਮਰੇ ਦੀ ਹੋਂਦ ਰਹੀ ਆ, ਜਾਂ ਗੁਰਾਇਆਂ ਜਿਹੜਾ ਪ੍ਰਧਾਨ ਬਣਦਾ ਰਿਹਾ ਬਿੱਟੂ, ਕਮਲਜੀਤ ਸਿੰਘ ਬਿੱਟੂ, ਉਹਨਾਂ ਦੀ ਹੋਂਦ ਰਹੀ, ਗੁਰਾਇਆਂ ਦੇ ਵਿੱਚ ਅੱਜ ਤੱਕ ਬਾਥਰੂਮ ਨਹੀਂ ਬਣ ਸਕਿਆ। ਲੇਡੀਜ਼ ਜਦੋਂ ਸਾਡੇ ਆਣ ਕੇ ਗੱਡੀਆਂ ਦੇ ਉਹਲੇ ਬੈਠ ਕੇ ਬਾਥਰੂਮ ਕਰਦੇ ਤਾਂ ਅਸੀਂ ਮੂੰਹ ਘੁਮਾਉਂਦੇ ਆ, ਪਰੇ ਕਰਦੇ ਆ।
ਤੁਸੀਂ ਇਹ ਕਹਿ ਰਹੇ ਹੋ ਕਿ ਇੰਨੇ ਛੋਟੇ ਸ਼ਹਿਰ 'ਚ ਵਿਕਾਸ ਨਹੀਂ ਹੋਇਆ ਤਾਂ ਵੱਡੇ ਲੈਵਲ ਤੇ?
ਹੋਇਆ। ਵਿਕਾਸ ਹੁੰਦਾ ਜੇ ਇੱਕ ਰੁਪਈਆ ਆਉਂਦਾ, ਉਹਦੇ ਵਿੱਚੋਂ ਪਚਾਸੀ ਪੈਸੇ ਇਹ ਖਾ ਜਾਂਦੇ ਆ, ਪੰਦਰਾਂ ਪੈਸੇ, ਚੌਦਾਂ ਪੈਸੇ, ਤੇਰਾਂ ਪੈਸੇ ਲੋਕਾਂ ਤੱਕ ਪਹੁੰਚਦੇ ਆ। ਉਹਨਾਂ ਵਿਕਾਸ ਨਹੀਂ ਹੁੰਦਾ। ਉਹ ਤਾਂ ਆ ਦਾਲ ਆਟੇ ਦੀਆਂ ਸਕੀਮਾਂ ਹੀ ਦੇ ਸਕਦੇ, ਹੋਰ ਕੁਝ ਨਹੀਂ। ਦਾਲ ਆਟੇ ਦੀਆਂ ਸਕੀਮਾਂ ਬੰਦ ਕਰਨ, ਸਾਰਾ ਕੁਝ ਬੰਦ ਕਰਨ, ਬਿਜਲੀ ਸਾਰਾ ਕੁਝ ਬੰਦ ਕਰਨ, ਲੋਕਾਂ ਨੂੰ ਕੰਮ ਦੇਣ, ਕੰਮ ਕਰਕੇ ਕੰਮ ਕਰਨ। ਔਰ ਦੂਸਰੀ ਗੱਲ, ਲੋਕ ਆਪਣਾ ਕੰਮ ਕਰਦੇ ਆ, ਰੋਜ਼ਗਾਰ ਕਰਦੇ ਆ। ਅਸੀਂ ਗੱਡੀਆਂ ਵਾਲੇ ਲੈਂਦੇ ਆ, ਅਸੀਂ ਆਪਣਾ ਲੋਕਾਂ ਤੋਂ ਲੱਖਾਂ ਰੁਪਈਆ ਲੋਨ ਲੈ ਕੇ ਗੱਡੀਆਂ ਲੈਂਦੇ ਆ, ਇਹ ਸਾਨੂੰ ਤਾਂ ਕੰਮ ਨਹੀਂ ਕਰਨ ਦਿੰਦੇ। ਜਿਹੜਾ ਕਰਦਾ ਉਹਨਾਂ ਨੂੰ ਵੀ ਰੋਕਦੇ ਆ, ਜਿਹੜਾ ਕੰਮ ਕਰਦਾ ਉਹਨਾਂ ਨੂੰ ਵੀ ਰੋਕ ਰਹੇ ਆ, ਜਦ ਕਿ ਕੰਮ ਦੇਣਾ ਤਾਂ ਕੀ ਹੈ ਨਹੀਂ, ਜਿਹੜਾ ਆਪਣੇ ਤੌਰ ਤੇ ਕਰ ਰਿਹਾ, ਆਪਣੇ ਹਿੰਮਤ ਕਰਕੇ ਕਰ ਰਿਹਾ, ਉਹਨਾਂ ਨੂੰ ਵੀ ਰੋਕੀ ਜਾਂਦੇ ਆ।
ਇਹ ਤੁਸੀਂ ਮਤਲਬ ਇਹ ਕਹਿ ਸਕਦੇ ਹੋ ਕਿ ਜਿਹੜੀ ਜਿਹੜੀ ਤੁਹਾਡੀ ਸਮੱਸਿਆਵਾਂ ਨੇ, ਇਸ ਨੂੰ ਬਸਪਾ ਦੂਰ ਕਰ ਸਕਦੀ ਹੈ?
ਬਿਲਕੁਲ ਜੀ, ਸਾਡੇ ਸਾਡੀ ਸੋਚ ਤਾਂ ਇਹ ਹੈ ਕਿ ਬਸਪਾ ਨੂੰ ਇੱਕ ਮੌਕਾ ਦੇਣਾ ਚਾਹੀਦਾ ਪੰਜਾਬ ਦੇ ਲੋਕਾਂ ਨੂੰ। ਜਿੱਦਾਂ ਯੂਪੀ ਦੇ ਵਿੱਚ ਡਿਵੈਲਪਮੈਂਟ ਹੋਈ ਆ, ਇਹ ਚੀਜ਼ਾਂ ਦੇਖੋ, ਯੂਪੀ ਦੇ ਵਿੱਚ ਜਦੋਂ ਭੈਣ ਕੁਮਾਰੀ ਮਾਇਆਵਤੀ ਜੀ ਬਣੇ ਆ, ਉਦੋਂ ਤਰਤਾਲੀ ਚੁਤਾਲੀ ਯੂਨੀਵਰਸਿਟੀਆਂ ਬਣੀਆਂ। ਠੀਕ ਹੈ ਜੀ, ਤੁਸੀਂ ਸਰਚ ਕਰ ਸਕਦੇ, ਤੁਸੀਂ ਮੀਡੀਆ ਵਾਲੇ, ਤੁਹਾਨੂੰ ਸਾਰਾ ਪਤਾ। ਤਰਤਾਲੀ ਚੁਤਾਲੀ ਯੂਨੀਵਰਸਿਟੀਆਂ ਬਣੀਆਂ। ਇਹ ਸਾਡੇ ਯੂਨੀਵਰਸਿਟੀ ਬਣਾ ਦੇਣ ਕੋਈ ਜਲੰਧਰ ਦੇ ਵਿੱਚ, ਕੋਈ ਚੱਜ ਦੀ ਚੀਜ਼ ਤਾਂ ਬਣਾਉਣ। ਹਾਂ, ਅਗਰ ਪ੍ਰਾਈਵੇਟ ਨੂੰ ਜਿੱਦਾਂ ਆਪਾਂ ਕਹਿੰਦੇ ਅਡਾਨੀ ਅਡਵਾਨੀ ਨੂੰ ਇਹਨਾਂ ਨੇ ਮਤਲਬ ਪ੍ਰਮੋਟ ਕਰਨਾ, ਸੇਮ ਚੀਜ਼ ਇੱਥੇ ਹੋ ਰਹੀ ਆ। ਪ੍ਰਾਈਵੇਟਾਂ ਨੂੰ ਪ੍ਰਮੋਟ ਕਰਨਾ ਤਾਂ ਕਰੀ ਜਾਣ, ਇਹ ਗਵਰਨਮੈਂਟਾਂ ਦੀ ਨਲਾਇਕੀ ਆ ਇਹ। ਅਗਰ ਲੋਕਾਂ ਦੇ ਹਿੱਤ ਲਈ ਕਰਨਾ ਤਾਂ ਲੋਕਾਂ ਨੂੰ ਸਰਕਾਰੀ ਜੋਬਾਂ ਦੇ ਵਿੱਚ ਸਾਰੇ ਸਾਰਾ ਕੁਝ ਹਿੱਸੇਦਾਰੀ ਦੇਣੀ ਚਾਹੀਦੀ ਜੋ ਬਣਦੀ ਆ।
ਜੀ ਬਿਲਕੁਲ। ਸੋ ਇਹ ਡਰਾਈਵਰ ਮਹਿਕਮੇ ਦੇ ਅਸੀਂ ਤੁਹਾਨੂੰ ਜਿਹੜੇ ਰਾਏ ਹੈ ਉਹ ਤੁਹਾਡੇ ਮੋਹਰੇ ਰੱਖਿਆ ਹੈ ਕਿ ਆਖਿਰਕਾਰ ਉਹ ਕੀ ਸੋਚਦੇ ਨੇ, ਉਹਨਾਂ ਨੂੰ ਕੀ ਲੱਗਦਾ ਹੈ ਕਿ ਕਿਹੜੀ ਪਾਰਟੀ ਜਿਹੜੀ ਹੈ ਉਹ ਬਾਜੀ ਮਾਰੇਗੀ। ਸੋ ਇਹਨਾਂ ਨੇ ਆਪਣੀ ਰਾਏ ਰੱਖੀ ਹੈ, ਤੁਸੀਂ ਕਮੈਂਟ ਦੇ ਵਿੱਚ ਆਪਣੀ ਰਾਏ ਜਿਹੜੀ ਹੈ ਉਹ ਜ਼ਰੂਰ ਰੱਖਣੀ ਹੈ।